Di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਪਿੰਡ ਸਰਕਾਰੀ ਸਕੂਲ ਵਿੱਚ, ਘੱਗੇ ਸਰਕਾਰੀ ਸਕੂਲ ਵਿੱਚ ਐਮਐਲਏ ਸਾਹਿਬ ਆਣਗੇ। ਉਹਨਾਂ ਦੇ welcome ਲਈ ਕਾਫੀ ਟੀਚਰਸ ਤੇ ਪ੍ਰਸ਼ਾਸਨ ਇਕੱਠਾ ਹੋਇਆ ਹੈ।
ਐਮੀਨੈਂਸ ਬਣਾਇਆ ਗਿਆ ਘੱਗੇ ਦਾ, ਵੀ ਹੋਰ ਸਕੂਲਾਂ ਤੇ ਇਸ ਸਕੂਲ 'ਚ ਕੀ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੋਏਗਾ, ਡਿਫਰੈਂਸ ਹੋਏਗਾ ਕਾਫੀ। ਇੱਥੇ ਬੱਚਿਆਂ ਨੂੰ ਕੰਪਿਊਟਰ ਸਿਸਟਮ ਮਿਲੇਗਾ, ਲੈਬ ਮਿਲੇਗੀ, ਲਾਇਬ੍ਰੇਰੀ ਮਿਲੇਗੀ ਬੱਚਿਆਂ ਦੇ ਲਈ ਔਰ ਅੱਛਾ ਵਧੀਆ ਇਹਨਾਂ ਨੂੰ ਬੱਚਿਆਂ ਨੂੰ ਮਾਹੌਲ ਮਿਲੇਗੀ ਔਰ ਕੋਚਿੰਗ ਮਿਲੇਗੀ।
ਜੇਈ ਮੇਨਸ ਔਰ ਨੀਟ ਲਈ।
ਔਰ ਜਿਹੜਾ ਹੈਗਾ ਇਸ ਸਕੂਲ ਦੀ ਦਿੱਖ ਹੈ ਜਿਹੜੀ, ਉਹ ਬਹੁਤ ਜਲਦ ਹੈ ਜਿਹੜੀ ਉਹ ਬਦਲਣ ਜਾ ਰਹੀ ਹੈ ਔਰ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਏਗਾ ਇਹ ਸਕੂਲ।
ਠੀਕ ਹੈ। ਕਿੰਨੀ ਗ੍ਰਾਂਟ ਸਰ ਇੱਥੇ ਸਕੂਲ ਲਈ ਆਈ ਹੈ?
ਕੋਈ ਲਿਮਟ ਨਹੀਂ ਹੈਗੀ, ਜਿੰਨਾ ਜਿੰਨਾ ਪੈਸਾ ਲੱਗੇਗਾ ਲਾਵਾਂਗੇ।
ਠੀਕ ਹੈ।
ਚਾਹੇ ਉਹ 50 ਕਰੋੜ ਲੱਗਦਾ ਹੈ, ਚਾਹੇ 100 ਕਰੋੜ ਲੱਗਦਾ ਹੈ, ਪੈਸੇ ਵਾਲੀ ਕੋਈ ਗੱਲਬਾਤ ਨਹੀਂ ਹੈ। ਪੈਸਾ ਵਾਧੂ ਹੈ ਸਰਕਾਰ ਕੋਲ, ਬਸ ਸਕੂਲਾਂ ਦੀ ਦਿੱਖ ਹੈ ਜਿਹੜੀ ਉਹ ਨੁਹਾਰ ਸਕੂਲਾਂ ਦੀ ਬਦਲ।
ਵੀ ਜੋ ਟੀਚਰਾਂ ਦੀ ਘਾਟ ਹੈ ਸਟਾਫ ਦੀ, ਉਹ ਕਦ ਤੱਕ ਪੂਰੀ ਹੋ ਜਾਏਗੀ ਸਰ?
ਬਹੁਤ ਜਲਦ ਜਿਹੜੀ ਹੈ ਪੂਰੀ ਕਰਨ ਜਾ ਰਹੇ ਹਾਂ ਜੀ। ਮੈਂ ਪ੍ਰਿੰਸੀਪਲ ਸਾਹਿਬ ਨਾਲ ਹੁਣੇ ਗੱਲਬਾਤ ਕਰੀ ਹੈ, ਉਹਨਾਂ ਨੂੰ ਮੈਂ ਦੱਸਿਆ ਕਿ ਜਿਹੜੀ ਬੱਚਿਆਂ ਨੂੰ ਟਰਾਂਸਪੋਰਟ ਦੀ ਪ੍ਰੋਬਲਮ ਆ ਰਹੀ ਹੈ ਜਾਂ ਟੀਚਰ ਕਿਹੜੇ ਕਿਹੜੇ ਘੱਟ ਨੇ, ਮੈਨੂੰ ਦਿਓ। ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਸ ਸਕੂਲ ਦੀ ਟਰਾਂਸਪੋਰਟ ਵੀ ਦਾ ਮਸਲਾ ਹੱਲ ਕਰਦੇ ਹਾਂ ਔਰ ਟੀਚਰਾਂ ਦਾ ਵੀ ਜਿਹੜਾ ਮਸਲਾ ਹੱਲ ਕਰਦੇ ਹਾਂ।
ਕੀ ਨਾਮ ਸਰ ਤੁਹਾਡਾ?
ਨੰਦ ਲਾਲ ਸ਼ਰਮਾ ਜੀ, ਸ਼ਹਿਰੀ ਪ੍ਰਧਾਨ ਘੱਗਾ।
ਇਹ ਸ਼ਹਿਰੀ ਪ੍ਰਧਾਨ ਨੇ ਨੰਦ ਲਾਲ ਸ਼ਰਮਾ ਜੀ। ਅੱਜ ਇੱਥੇ ਐਮਐਲਏ ਸਾਹਿਬ ਆਏ ਸੀ, ਕੀ ਕਹਿ ਕੇ ਗਏ ਨੇ ਉਹ, ਕੀ ਗ੍ਰਾਂਟ ਕਰਕੇ ਗਏ ਨੇ ਇੱਥੇ?
ਐਮਐਲਏ ਸਾਹਿਬ, ਅੱਜ ਅਸੀਂ ਉਹਨਾਂ ਤੋਂ ਇੱਕ ਪ੍ਰੋਗਰਾਮ ਲਿਆ ਸੀ ਕਿਉਂਕਿ ਪੰਜਾਬ ਸਰਕਾਰ ਨੇ ਸਾਡੇ ਜਿਹੜਾ ਸਕੂਲ ਆਫ ਐਮੀਨੈਂਸ ਘੱਗਾ ਹੈ, ਇਸ ਦੇ ਵਿੱਚ 100 ਬੱਚਾ ਹੈ ਜੋ ਐਮੀਨੈਂਸ ਦੇ ਵਿੱਚ ਐਡਮਿਸ਼ਨ ਲਈ ਹੈ। ਜਿਹੜੇ ਬੱਚਿਆਂ ਨੇ ਜੀ, ਉਹ ਸਾਡੇ ਸਾਰੇ 96 ਪਿੰਡਾਂ 'ਚ ਹਲਕੇ ਸ਼ੁਤਰਾਣੇ ਦੇ ਵਿੱਚੋਂ ਕਿਤੋਂ ਕਿਤੋਂ ਦੂਰੋਂ ਦੂਰੋਂ ਆਉਂਦੇ ਨੇ। ਇੱਕ ਤਾਂ ਸਾਡੇ ਸਕੂਲ ਦੀ ਸਮੱਸਿਆ ਸੀ ਕਿ ਸਾਨੂੰ ਟਰਾਂਸਪੋਰਟ ਦੀ ਬਹੁਤ ਵੱਡੀ ਦਿੱਕਤ ਸੀ ਕਿ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਹੈ, ਜਿਹਦੇ ਵਿੱਚ ਸਰਕਾਰ ਕੁਝ ਤਾਂ ਫੰਡ ਮੁਹੱਈਆ ਕਰਵਾ ਰਹੀ ਹੈ, ਪਰ ਉਹ ਟਰਾਂਸਪੋਰਟ ਲਈ ਕਾਫੀ ਨਹੀਂ ਹਨ। ਉਹ ਅਸੀਂ ਆਪਣਾ ਮੰਗ ਪੱਤਰ ਦਿੱਤਾ ਹੈ ਤੇ ਇੱਕ ਅਸੀਂ ਐਮਐਲਏ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਸੀ ਕਿ ਪਹਿਲੀ ਵਾਰ ਹੋਇਆ ਹੈ ਕਿ 100 ਬੱਚੇ ਤੇ 4 ਲੱਖ ਰੁਪਇਆ ਪੰਜਾਬ ਸਰਕਾਰ ਨੇ ਖਰਚ ਕੇ ਉਹਨਾਂ ਨੂੰ 4000 ਪਰ ਬੱਚੇ ਦੀ ਜੋ ਵਰਦੀ ਹੈ, ਯੂਨੀਫਾਰਮ ਤਿਆਰ ਕਰਕੇ ਦਿੱਤੀ ਹੈ ਕਿ ਉਹ ਬੱਚੇ ਇੱਕ ਵੱਖਰੀ ਪਹਿਚਾਣ ਲੈ ਕੇ ਸਕੂਲ ਆਫ ਐਮੀਨੈਂਸ the school ਦੇ ਵਿੱਚ ਆ ਸਕਣ। ਤੇ ਅੱਗੇ ਐਮਐਲਏ ਸਾਹਿਬ ਸਾਨੂੰ ਕਹਿ ਕੇ ਗਏ ਨੇ ਕਿ ਸਾਡਾ ਜੋ ਸਕੂਲ ਆਫ ਐਮੀਨੈਂਸ ਹੈ, ਥੋੜ੍ਹੇ ਸਮੇਂ ਦੇ ਵਿੱਚ ਇਹਦਾ ਕੰਮ ਚੱਲ ਜਾਣਾ ਹੈ, ਜੋ ਕਿ ਜਿਹਦਾ ਟੈਂਡਰ ਕਿਸੇ ਦੇ ਮੰਨ ਲਓ ਕੋਈ ਕੌਂਸਲਰ ਦੇ ਜਾਂ ਕਿਸੇ ਨਗਰ ਪੰਚਾਇਤ ਦੇ ਪ੍ਰਧਾਨ ਜਾਂ ਕਿਸੇ ਦੇ ਮੋਢਿਆਂ ਤੇ ਵਜ਼ਨ ਨਹੀਂ ਹੋਏਗਾ। ਇਸ ਨੂੰ ਸਰਕਾਰ ਨੇ ਜੋ ਟੈਂਡਰ ਦਿੱਤਾ, ਉਹ PWD ਨੂੰ ਦਿੱਤਾ, ਉਹ ਆਪਣੀ ਦੇਖ ਰੇਖ ਦੇ ਵਿੱਚ ਨਕਸ਼ੇ ਮੁਤਾਬਕ ਕੰਮ ਕਰੇਗੀ। ਉਹਦੇ ਵਿੱਚ ਇਹ ਨਹੀਂ ਕਿ ਉਹਦੀ ਕੋਈ ਸੀਮਾ ਤੈਅ ਨਹੀਂ ਕੀਤੀ ਗਈ ਕਿ ਉਸ ਤੇ ਕਿੰਨਾ ਪੈਸਾ ਲੱਗਣਾ ਹੈ। ਜਿੰਨੀ ਉਸ ਤੇ ਡਿਮਾਂਡ ਆਏਗੀ, ਜਿੰਨਾ ਉਸ ਤੇ ਖਰਚਾ ਆਏਗਾ, ਜਿੰਨੀ ਉੱਥੇ ਲੋੜ ਹੈ ਚੀਜ਼ਾਂ ਦੀ, ਉਹ ਬਣਨਗੀਆਂ ਤੇ ਉਨਾ ਹੀ ਸਰਕਾਰ ਪੈਸਾ ਮੁਹੱਈਆ ਕਰਵਾਏਗੀ। ਸੋ ਅੱਜ ਐਮਐਲਏ ਸਾਹਿਬ ਕਹਿ ਕੇ ਗਏ ਨੇ, ਕਹਿ ਕੇ ਕੀ ਗਏ ਨੇ ਕਿ ਆਪਾਂ ਨੂੰ ਆਪ ਵੀ ਦਿਖਦਾ ਹੈ। ਅੱਜ ਇੱਥੇ ਬੱਚਿਆਂ ਨੇ ਜੋ ਪ੍ਰੋਗਰਾਮ ਲਿਖੇ ਹੋਏ ਸੀ ਮੈਗਾ PTM meeting ਦੇ ਵਿੱਚ, ਅੱਜ ਪੇਰੈਂਟਸ ਤੇ ਬੱਚੇ ਤੇ ਅਧਿਆਪਕ ਮਿਲਣੀ ਮੀਟਿੰਗ ਸੀ, ਅੱਜ ਉਸ ਦਾ ਆਗਾਜ਼ ਕੀਤਾ, ਇਸ ਲਈ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ। ਉਸ ਤੋਂ ਬੱਚਿਆਂ ਨੇ ਅੱਜ ਇੱਥੇ ਕਹੀ ਜੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਸੀ, ਜਿਨ੍ਹਾਂ ਤੋਂ ਪਤਾ ਲੱਗਦਾ ਹੈ, ਜਿਵੇਂ ਸਾਡੇ ਸੀਐਮ ਸਾਹਿਬ ਕਹਿੰਦੇ ਹੁੰਦੇ ਨੇ ਕਿ ਅਸੀਂ ਬੱਚਿਆਂ ਦੇ ਵਿੱਚ ਉਹ ਤਿਆਰ ਕਰਨਾ ਹੈ ਕਿ ਉਹ ਨੌਕਰੀਆਂ ਵੰਡਣ ਵਾਲੇ ਬਣਨ, ਨੌਕਰੀਆਂ ਮੰਗਣ ਵਾਲੇ ਨਹੀਂ। ਅੱਜ ਬੱਚਿਆਂ ਨੇ ਇੱਥੇ ਇੱਕ ਬਿਜ਼ਨਸ ਐਪ ਸ਼ੁਰੂ ਕੀਤੀ ਸੀ, ਜਿਸ ਦੇ ਵਿੱਚ ਬੱਚੇ ਆਪਦੇ ਆਪ ਤੇ ਇੱਕ ਵੱਖਰੀ ਪਹਿਚਾਣ ਬਣਾਈ ਹੋਈ ਸੀ। ਉਹ ਬੱਚੇ ਕਹਿੰਦੇ ਕਿ ਅਸੀਂ ਆਪਣੇ ਆਪ ਤੇ ਡਿਪੈਂਡ ਹੋਣਾ ਹੈ, ਕੱਲ੍ਹ ਨੂੰ ਅਸੀਂ ਇਹ ਨਹੀਂ ਹੈ ਕਿ ਅਸੀਂ ਕਿਸੇ ਤੋਂ ਕੁਝ ਮੰਗੀਏ, ਅਸੀਂ ਆਪਣੇ ਹੱਥੀਂ ਕਿਰਤ ਕਰਕੇ ਜਾਂ ਕੋਈ ਬਿਜ਼ਨਸ ਸ਼ੁਰੂ ਕਰਕੇ ਆਪਣੀ ਇੱਕ ਪਹਿਚਾਣ ਬਣਾ ਸਕੀਏ। ਕਿਉਂਕਿ ਜਿਵੇਂ ਸਰਕਾਰ ਦੀ ਸੋਚ ਹੈ, ਉਸ ਤਰ੍ਹਾਂ ਹੀ ਹੁਣ ਸਰਕਾਰੀ ਮੁਲਾਜ਼ਮਾਂ ਅਤੇ ਬੱਚੇ ਤੇ ਆਮ ਵਰਕਰ ਦੀ ਸੋਚ ਬਣੀ ਹੋਈ ਹੈ ਕਿ ਅਸੀਂ ਸਰਕਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤੇ ਸਰਕਾਰ ਨੂੰ ਕਾਮਯਾਬ ਬਣਾਈਏ। ਸਰਕਾਰ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ, ਸਾਡੇ ਸੀਐਮ ਸਾਹਿਬ ਵੀ ਦਿਨ ਰਾਤ ਮਿਹਨਤ ਕਰਨ ਲੱਗੇ ਹੋਏ ਨੇ। ਜਿਵੇਂ ਕਿ ਸਿਹਤ ਸਹੂਲਤਾਂ ਵੱਲ ਬਹੁਤ ਖਾਸ ਧਿਆਨ ਦਿੱਤਾ ਜਾ ਰਿਹਾ ਹੈ। ਜੋ ਇਲੈਕਸ਼ਨ ਦੇ ਦੌਰਾਨ ਵਾਅਦੇ ਕੀਤੇ ਗਏ ਸੀ, ਪਹਿਲਾ ਵਾਅਦਾ ਸੀ ਸਾਨੂੰ ਮੁੱਢਲੀਆਂ ਸਿਹਤ ਸਹੂਲਤਾਂ ਵਧੀਆ ਮੁਹੱਈਆ ਕਰਵਾਉਣਾ, ਦੂਜਾ ਸਾਡੇ ਜੋ ਬੇਰੁਜ਼ਗਾਰ ਨੌਜਵਾਨ ਭਰਾ ਨੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣਾ, ਉਸ ਤੋਂ ਬਾਅਦ ਜੋ ਸਿੱਖਿਆ ਦੇ ਮਿਆਰ ਨੂੰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਉੱਚਾ ਚੁੱਕਣਾ, ਉਹ ਸਾਡੀ ਸਰਕਾਰ ਦਿਨ ਰਾਤ ਇੱਕ ਕਰਕੇ ਪੂਰੇ ਕਰਦੀ ਜਾ ਰਹੀ ਹੈ ਆਪਣੇ ਵਾਅਦਿਆਂ ਨੂੰ। ਸੋ ਅੱਜ ਇੱਕ ਸਾਡੇ ਹਲਕੇ 'ਚ ਸਮੱਸਿਆ ਸੀ ਕਿ ਸਾਡੇ ਅੱਡੇ ਦੇ ਉੱਪਰ ਜੋ ਬੱਚਿਆਂ ਨੂੰ ਚੜ੍ਹਾਉਣ ਦੇ ਲਈ ਬੱਸਾਂ ਬਹੁਤ ਘੱਟ ਰੁਕਦੀਆਂ ਸੀ। ਅੱਜ ਐਮਐਲਏ ਸਾਹਿਬ ਨੇ ਮੌਕੇ ਤੇ ਹੀ ਪੀਆਰਟੀਸੀ ਦੇ ਜੋ ਉੱਚ ਅਧਿਕਾਰੀ ਨੇ ਉਹਨਾਂ ਨੂੰ ਫੋਨ ਲਾ ਕੇ ਤਾੜਨਾ ਕੀਤੀ ਹੈ ਕਿ ਕੱਲ੍ਹ ਤੋਂ ਅਗਰ ਇਹ ਸਮੱਸਿਆ ਆਈ ਤਾਂ ਅਸੀਂ ਖੁਦ ਆ ਕੇ ਇੱਥੇ ਬੈਠਾਂਗੇ ਤੇ ਇਸ ਸਮੱਸਿਆ ਦਾ ਹੱਲ ਕੱਢਾਂਗੇ। ਇਸੇ ਦੇ ਨਾਲ ਹੁਣ ਸਰਕਾਰ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੀ ਹੈ ਕਿ ਜਿਵੇਂ ਸਾਨੂੰ ਮੁੱਢਲੀਆਂ ਸਿਹਤ ਸਹੂਲਤਾਂ ਦੇ ਵਿੱਚ ਮੁਹੱਲਾ ਕਲੀਨਿਕ 600 ਤੋਂ ਪਲੱਸ ਪੰਜਾਬ ਨੂੰ ਦਿੱਤੇ ਨੇ, ਉਹਦੇ ਵਿੱਚੋਂ ਸਾਡੇ ਹਲਕੇ ਸ਼ਤਰਾਣੇ ਦੇ ਵਿੱਚ ਪਹਿਲਾ ਮੁਹੱਲਾ ਕਲੀਨਿਕ ਘੱਗੇ ਨੂੰ ਦਿੱਤਾ ਗਿਆ, ਜੋ ਪਿਛਲੇ ਸਾਲ 15 ਅਗਸਤ ਨੂੰ ਜਿਸ ਦਾ ਉਦਘਾਟਨ ਐਮਐਲਏ ਸਾਹਿਬ ਨੇ ਕੀਤਾ। ਉਸ ਤੋਂ ਬਾਅਦ ਸਾਡੇ ਘੱਗੇ ਦੇ ਵਿੱਚ ਇੱਕ ਪਾਰਕ ਬਣਨ ਲੱਗਿਆ ਹੈ, ਜਿਸ ਦਾ 25 ਲੱਖ ਰੁਪਏ ਖਰਚਾ ਆਉਣਾ ਹੈ, ਉਸ ਦਾ ਵੀ ਐਮਐਲਏ ਸਾਹਿਬ ਨੇ ਪਿਛਲੇ ਮਹੀਨੇ ਉਦਘਾਟਨ ਕੀਤਾ। ਸੋ ਸਾਨੂੰ ਇੱਕ ਕਮਿਊਨਿਟੀ ਹਾਲ ਵੀ ਮਿਲਿਆ ਹੈ ਘੱਗੇ ਨੂੰ, ਜਿਸ ਦੇ ਵਿੱਚ ਅਸੀਂ ਇਕੱਠੇ ਹੋ ਕੇ ਕੋਈ ਆਪਣਾ ਗਮੀ ਸ਼ਾਦੀ ਦਾ ਪ੍ਰੋਗਰਾਮ ਕਰ ਸਕੀਏ ਗਰੀਬ ਬੰਦੇ। ਉਹਦਾ ਕੰਮ ਵੀ ਐਮਐਲਏ ਸਾਹਿਬ ਨੇ ਉਹਦਾ ਨੀਂਹ ਪੱਥਰ ਧਰਤਾ, ਉਹਦਾ ਵੀ ਕੰਮ ਥੋੜ੍ਹੇ ਦਿਨਾਂ ਚੱਲ ਪਏਗਾ। ਇਸੇ ਨਾਲ ਜਿਵੇਂ ਸਿੱਖਿਆ ਦੀ ਗੱਲ ਕਹੀ ਸੀ ਸੀਐਮ ਸਾਹਿਬ ਨੇ ਕਿ ਅਸੀਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਵੀ ਉੱਚਾ ਚੁੱਕਾਂਗੇ, ਉਸੇ ਦੇ ਤਹਿਤ ਪੰਜਾਬ ਦੇ ਵਿੱਚ ਜਦੋਂ ਐਮੀਨੈਂਸ ਸਕੂਲ ਵੰਡੇ ਗਏ, ਪਹਿਲਾ ਮਾਣ ਹਾਸਲ ਹੋਇਆ ਹਲਕੇ ਸ਼ਤਰਾਣੇ ਨੂੰ, ਜਿਸ ਦਾ ਕਿ ਕਦੇ ਕਿਤੇ ਵਿਧਾਨ ਸਭਾ ਦੇ ਵਿੱਚ ਨਾਂ ਵੀ ਨਹੀਂ ਲਿਆ ਜਾਂਦਾ ਸੀ। ਨਾਂ ਕਿਵੇਂ ਲਿਆ ਜਾਂਦਾ? 117 ਨੰਬਰ ਹਲਕਾ ਜੋ ਸ਼ਤਰਾਣਾ ਹੈ, ਉਹ ਵੱਜਦਾ ਹੈ। ਜਦੋਂ ਤੱਕ ਇੱਥੇ ਪਹੁੰਚਦੇ ਸੀ, ਅੱਧੇ ਲੋਕਾਂ ਨੂੰ ਤਾਂ ਇੱਥੇ ਤੱਕ ਗਿਣਤੀ ਮੁੱਕ ਜਾਂਦੀ ਸੀ, ਇੱਥੇ ਤੱਕ ਕਦੋਂ ਪਹੁੰਚਦੇ। ਸੋ ਇਸ ਵਾਰੀ ਸਾਡੇ ਸੀਐਮ ਸਾਹਿਬ ਦੇ ਯਤਨਾਂ ਸਦਕਾ ਤੇ ਸਾਡੇ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਪਹਿਲੀ ਵਾਰ ਜੋ ਸੁਣਵਾਈ ਹੋਈ ਹੈ ਘੱਗੇ ਦੀ, ਮੁਹੱਲਾ ਕਲੀਨਿਕ ਵੀ ਘੱਗੇ ਨੂੰ ਪਹਿਲਾਂ ਮਿਲਿਆ ਤੇ ਸਕੂਲ ਆਫ ਐਮੀਨੈਂਸ ਵੀ ਘੱਗੇ ਨੂੰ ਪਹਿਲਾਂ ਮਿਲਿਆ, ਜਿਸ ਦੇ ਉੱਤੇ ਕਰੋੜਾਂ ਰੁਪਏ ਦੀ ਲਾਗਤ ਲੱਗ ਕੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਤਿਆਰ ਹੋਊਗਾ, ਜਿਹਦੇ ਵਿੱਚ ਸਾਨੂੰ ਕਮਰਸ ਦੇ ਬੱਚੇ ਤੇ ਮੈਡੀਕਲ, ਨਾਨ ਮੈਡੀਕਲ ਤੇ ਆਰਟਸ ਦੇ ਬੱਚੇ ਪੜ੍ਹ ਕੇ ਸਾਡੇ ਜੱਜ ਬਣਨਗੇ ਜਾਂ ਕੋਈ ਵੱਡੇ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ। ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਬਜਾਏ ਇੱਥੇ ਹੀ ਰੁਜ਼ਗਾਰ ਮੁਹੱਈਆ ਹੋਣਗੇ ਤੇ ਸਾਡਾ ਹਲਕਾ ਸ਼ਤਰਾਣਾ ਬਹੁਤ ਜਲਦ ਸਾਡੇ ਐਮਐਲਏ ਸਾਹਿਬ ਤੇ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦੇ ਯਤਨਾਂ ਸਦਕਾ ਪੂਰੇ ਪੰਜਾਬ ਦੇ ਵਿੱਚ ਹਲਕਾ ਸ਼ਤਰਾਣਾ ਤਾਂ ਹੈ ਹੀ, ਘੱਗਾ ਵੀ ਇੱਕ ਵੱਖਰੀ ਦਿੱਖ ਸਾਬਤ ਕਰਨ ਜਾ ਰਿਹਾ ਹੈ।
ਧੰਨਵਾਦ।